ਸਤਿਕਾਰਯੋਗ ਸਾਥੀਓ, ETT 2364, ETT 5994 ਸਾਥੀਆਂ ਨੂੰ ਪਹਿਲਾਂ ਲਾਈਵ ਦੇ ਮਾਧਿਅਮ ਰਾਹੀਂ ਵੀ ਬੇਨਤੀ ਕੀਤੀ ਗਈ ਹੈਗੀ, ਸੋ ਆਡੀਓ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰ ਦਿਆਂਗੇ ਕਿ ਸਾਥੀਓ, ਤੁਹਾਡੇ ਸਾਥ ਨਾਲ ਹੀ ਹੈ ਜਿਹੜੀਆਂ ਦੋਨੋਂ ਭਰਤੀਆਂ ਪੂਰੀਆਂ ਹੋਣੀਆਂ ਨੇਗੀਆਂ। ਹੁਣ ਸਮਾਂ ਘਰਾਂ 'ਚ ਬੈਠਣ ਦਾ ਨਹੀਂ ਆ। ਅੱਜ ਵੀ ਆ ਜਿਹੜਾ ਜਿੰਨਾ ਕੁ ਕੇਡਰ ਆਇਆ ਸੀਗਾ, ਉਸ ਦੇ ਬਲਬੂਤੇ ਅਸੀਂ ਕੀ ਕਰਦੇ, ਕੀ ਨਹੀਂ ਕਰਦੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਜੇਕਰ ਅਸੀਂ ਇਕੱਲਾ ਗਰੁੱਪਾਂ ਦੇ ਵਿੱਚ ਹੀ ਹੈਗਾ ਇਹ ਕਹਿਣੇ ਹੈਗੇ ਕਿ ਜੀ ਭਰਤੀਆਂ ਪੂਰੀਆਂ ਹੋ ਜਾਣ ਜਾਂ ਉੱਦਾਂ ਹੋ ਜੇ, ਇੱਦਾਂ ਹੋ ਜੇ, ਐਂ ਹੋ ਜਾਊਗਾ, ਇੱਦਾਂ ਨਹੀਂ ਹੋਣਾ ਸਾਥੀਓ। ਸੋ ਤੁਹਾਨੂੰ ਸਾਰੇ ਸਾਥੀਆਂ ਨੂੰ ਘਰਾਂ ਚੋਂ ਬਾਹਰ ਨਿਕਲਣਾ ਪੈਣਾਗਾ। ਸੋ ਬੇਨਤੀ ਹੈ ETT 2364 ਸਾਥੀਆਂ ਨੂੰ, ETT 5994 ਸਾਥੀਆਂ ਨੂੰ ਕਿ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਗੰਭੀਰਪੁਰ ਧਰਨੇ ਦਾ ਹਿੱਸਾ ਜ਼ਰੂਰ ਬਣੋ, ਤਾਂ ਹੀ ਜਿਹੜਾ ਹੈਗਾ ਸਾਡੇ ਦੋਨੋਂ ਭਰਤੀਆਂ ਪੂਰੀਆਂ ਹੋਣੀਆਂ ਨੇਗੀਆਂ। ਨਹੀਂ ਸਰਕਾਰ ਅੱਜ ਵੀ ਹੈ ਜਿਵੇਂ ਲਾਰੇ ਲਾਈ ਗਈ ਹੈਗੀ ਔਰ ਕੱਲ੍ਹ ਨੂੰ ਵੀ ਹੈਗਾ ਜਿਹੜਾ ਇੱਕ ਲਾਰਾ ਲੱਗਿਆ ਹੋਇਆਗਾ, ਉਹ ਲਾਰਾ ਹੀ ਸਾਬਤ ਹੋਊਗਾ ਜੇਕਰ ਤੁਸੀਂ ਘਰਾਂ ਚੋਂ ਬਾਹਰ ਨਹੀਂ ਨਿਕਲਦੇਗੇ। ਸੋ ਬੇਨਤੀ ਹੈ ਕਿ ਘਰਾਂ ਚੋਂ ਬਾਹਰ ਨਿਕਲ ਆਓ, ਨਹੀਂ ਇਸੇ ਤਰ੍ਹਾਂ ਸਾਥੀਓ ਆਪਾਂ ਨੂੰ ਜਿਹੜੇ ਲਾਰੇ ਤੇ ਲਾਰੇ ਮਿਲਦੇ ਰਹਿਣਗੇ। ਠੀਕ ਹੈਗਾ, ਮੈਂ ਪਹਿਲਾਂ ਵੀ ਕਹਿਣਾ ਹੁੰਨਾਗਾ, ਇੱਕ ਲੰਮਾ ਅਸੀਂ ਸਮਾਂ ਜਿਹੜਾ ਹੈਗਾ ਧਰਨਿਆਂ ਤੇ ਹੰਢਾ ਲਿਆ ਹੈਗਾ, ਸਾਡਾ ਹੁਣ ਅੱਕ ਗਏ ਅਸੀਂ, ਥੱਕ ਗਏ, ਪਰ ਇੰਨਾ ਛੇਤੀ ਹੈ ਜਿਹੜਾ ਅਸੀਂ ਇੰਨਾ ਜਲਦੀ ਹੈ ਜਿਹੜਾ ਸਰਕਾਰਾਂ ਤੋਂ ਵੀ ਨਹੀਂ ਹਾਰ ਸਕਦੇ ਤੇ ਆਪਣੇ ਆਪ ਤੋਂ ਵੀ ਨਹੀਂ ਹਾਰ ਸਕਦੇਗੇ। ਇੱਕ ਵਾਰੀ ਹਿੰਮਤ ਸਾਰੇ ਜੁਟਾਓ ਸਾਥੀਓ, ਕੱਲ੍ਹ ਵੱਡੀ ਗਿਣਤੀ ਦੇ ਵਿੱਚ ਗੰਭੀਰਪੁਰ ਧਰਨੇ ਦਾ ਹਿੱਸਾ ਬਣੋ, ਤਾਂ ਹੀ ਹੈ ਜਿਹੜਾ ਅਸੀਂ ਦੋਨੋਂ ਹੀ ਭਰਤੀਆਂ ਨੂੰ ਪੂਰਾ ਕਰਵਾ ਸਕਦੇ ਹਾਂਗੇ। ਸੋ ਸਾਰੇ ਹੀ ਸਾਥੀਆਂ ਨੂੰ ਬੇਨਤੀ ਹੈਗੀ ਕਿ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਗੰਭੀਰਪੁਰ ਧਰਨੇ ਦਾ ਹਿੱਸਾ ਜ਼ਰੂਰ ਬਣੋ। ਧੰਨਵਾਦ ਸਾਥੀਓ।